ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਮੇਰੀ daily fresh kitchen ਤੇ ਸਵਾਗਤ ਹੈ। ਅੱਜ ਅਸੀਂ ਪੇਠੇ ਤੇ ਮਾਂਹ ਦੀ ਦਾਲ ਦੀਆਂ ਵੜੀਆਂ ਬਣਾਉਂਦੇ ਹਾਂ, ਜਿਨ੍ਹਾਂ ਨੂੰ ਅੰਮ੍ਰਿਤਸਰੀ ਵੜੀਆਂ ਕਿਹਾ ਜਾਂਦਾ। ਚਲੋ ਆਪਾਂ ਬਣਾਈਏ।
ਪੇਠਾ ਹੁਣ ਅਸੀਂ ਛਿੱਲ ਕੇ ਤੇ ਕੱਟ ਲਿਆ ਤੇ ਆਹ ਹੁਣ ਅਸੀਂ ਇਹਨੂੰ ਕੱਦੂਕਸ਼ ਕਰ ਲਾਂਗੇ। ਹੁਣ ਸਾਰਾ ਪੇਠਾ ਇਦਾਂ ਹੀ ਅਸੀਂ ਕੱਦੂਕਸ਼ ਕਰ ਲੈਣਾ। ਲਓ ਜੀ, ਹੁਣ ਅਸੀਂ ਆ ਮਾਵਾਂ ਦੀ ਦਾਲ ਜਿਹੜੀ ਸੀ ਭਿਉਂ ਕੇ ਰੱਖੀ, ਉਹਨੂੰ ਅਸੀਂ ਬਰੀਕ ਕਰ ਲਿਆ ਵਾ, ਪੀਸ ਲਿਆ। ਤੇ ਆਹ ਜਿਹੜਾ ਪੇਠਾ ਸੀਗਾ ਉਹਨੂੰ ਵੀ ਅਸੀਂ ਕੱਦੂਕਸ਼ ਕਰਕੇ ਰੱਖ ਲਿਆ। ਤੇ ਇਹਦੇ ਵਿੱਚ ਪਾਉਣ ਵਾਸਤੇ ਅਸੀਂ ਆਹ ਹੁਣ ਮਸਾਲੇ ਲਏ ਆ। ਸਾਬਤ ਜੀਰਾ ਪਾਵਾਂਗੇ, ਲਾਲ ਮਿਰਚ, ਕਾਲੀ ਮਿਰਚ, ਜੀਰਾ ਤੇ ਨਮਕ ਥੋੜ੍ਹਾ ਜਿਹਾ ਪਾਉਣਾ, ਆਪਣੀ ਮਰਜ਼ੀ ਆ ਪਾਈਏ ਜਾਂ ਨਾ ਪਾਈਏ, ਭਾਵੇਂ ਬਾਅਦ ਵਿੱਚ ਵੀ ਪਾ ਲਈਦਾ, ਪਰ ਥੋੜ੍ਹਾ ਹੀ ਪਾਈਦਾ, ਜ਼ਿਆਦਾ ਨਹੀਂ, ਕਿਉਂਕਿ ਸਬਜ਼ੀ ਵਿੱਚ ਵੀ ਪਾਉਣਾ ਆਲਰੇਡੀ, ਫਿਰ ਬਾਅਦ ਵਿੱਚ ਪਾਉਣਾ ਹੁੰਦਾ। ਹਲਦੀ ਤੇ ਇਹ ਦੇਗੀ ਮਿਰਚ ਵਾ ਤੇ ਆਹ ਚਾਰ ਕੁ ਆਪਾਂ ਹਰੀਆਂ ਮਿਰਚਾਂ ਪਾਉਣ ਲੱਗੇ ਆ, ਲੌਂਗ, ਮੋਟੀ ਇਲਾਇਚੀ, ਛੋਟੀ ਇਲਾਇਚੀ ਤੇ ਇਹ ਇੱਕ ਹੈਗੀ ਆ ਦਾਲਚੀਨੀ, ਇੱਕ ਆ ਸਟਾਰ ਦਾ ਟੁਕੜਾ, ਇੱਕ ਮੱਗ। ਇਹ ਵੀ ਥੋੜ੍ਹੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਵਧੀਆ ਟੇਸਟ ਵਾਸਤੇ ਪਾਵਾਂਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਸੀਂ ਹੁਣ ਗਰਮ ਕਰਾਂਗੇ। ਜਿਹੜੇ ਮਸਾਲੇ ਆ ਨਾ, ਅਸੀਂ ਇਹਨਾਂ ਨੂੰ ਮਿਕਸੀ ਵਿੱਚ ਨਹੀਂ ਕੁੱਟ ਕੇ ਪਾਉਣਾ, ਅਸੀਂ ਇੱਦਾਂ ਇਹਨਾਂ ਨੂੰ ਮੈਂ ਕੁੰਡੇ ਦੇ ਵਿੱਚ ਦਰੜ ਕਰਨਾ ਇਸ ਤਰ੍ਹਾਂ। ਇਹਨਾਂ ਨੂੰ ਇੱਦਾਂ ਹੀ ਹੁਣ ਧਨੀਆ ਪਾ ਲੈਣਾ। ਸਾਰੇ ਮਸਾਲੇ ਅਸੀਂ ਇੱਦਾਂ ਡੰਡੇ ਕੁੰਡੇ ਦੇ ਵਿੱਚ ਦਰੜ ਕਰਕੇ ਪਾਵਾਂਗੇ। ਬਿਲਕੁਲ ਆਪਾਂ ਜਿਵੇਂ ਪਿਛਲੇ ਜ਼ਮਾਨੇ 'ਚ ਬਣਾਉਂਦੇ ਸੀਗੇ ਦੇਸੀ ਤਰੀਕੇ ਦੇ ਨਾਲ, ਅੰਮ੍ਰਿਤਸਰ ਦੀਆਂ ਵੜੀਆਂ ਦੇਸੀ ਤਰੀਕੇ ਨਾਲ ਬਣਾਵਾਂਗੇ। ਇਹਨਾਂ ਨਾਲ ਵੇਖੋ ਖੁਸ਼ਬੂ ਕਿੰਨੀ ਸੋਹਣੀ ਆਉਂਦੀ ਆ। ਜਿਹੜਾ ਆਪਾਂ ਮਿਕਸੀ ਦੇ ਵਿੱਚ ਮਸਾਲਾ ਪੀਸਦੇ ਹਾਂ, ਉਹ ਇੱਕਦਮ ਬਹੁਤ ਬਰੀਕ ਪਾਊਡਰ ਬਣ ਜਾਂਦਾ ਤੇ ਉਹ ਉਹਦੇ ਸੜ ਹੀ ਜਾਂਦਾ, ਉਹਦੀ ਕੋਈ ਸਮੈਲ ਹੀ ਨਹੀਂ ਆਉਂਦੀ। ਤੇ ਇਹਦੀ ਵੇਖੋ ਇੱਦਾਂ ਕੀਤਿਆਂ ਕਿੰਨੀ ਸੋਹਣੀ ਸਮੈਲ ਆਉਂਦੀ ਆ। ਹੁਣ ਇਹਨੂੰ ਵੀ ਅਸੀਂ ਕੱਢ ਲੈਂਦੇ ਹਾਂ।
ਹੁਣ ਅਸੀਂ ਆਹ ਜਿਹੜਾ ਮਾਂਹ ਦਾ ਆਟਾ ਵਾ, ਇਹਨੂੰ ਅਸੀਂ ਵੱਡੀ ਪਰਾਤ ਵਿੱਚ ਕੱਢ ਲੈਨੇ ਤੇ ਵਿੱਚ ਅਸੀਂ ਆ ਪੇਠਾ ਪਾ ਲਾਂਗੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇੱਕੇ ਹੀ ਡਾਇਰੈਕਸ਼ਨ ਦੇ ਵਿੱਚ ਅਸੀਂ ਇਹਨੂੰ ਘੁਮਾਉਣਾ। ਸਾਰਾ ਆਟਾ ਅਸੀਂ ਇਹਦੀ ਹਵਾ ਜਿਹੜੀ ਆ ਕੱਢਣੀ ਆ, ਜਿਵੇਂ ਆਪਾਂ ਭੱਲਿਆਂ ਦਾ ਆਟਾ ਕਰੀਦਾ ਉਸੇ ਤਰ੍ਹਾਂ ਇਹ ਵੀ ਆਪਾਂ ਕਰਨਾ। ਜਿਉਂ-ਜਿਉਂ ਅਸੀਂ ਇਹਨੂੰ ਕਰਾਂਗੇ ਜ਼ੋਰ-ਜ਼ੋਰ ਨਾਲ ਤੇ ਇਹ ਆਟਾ ਜਿਹੜਾ ਇਹਦਾ ਕਲਰ ਵੀ ਚੇਂਜ ਹੋ ਜਾਣਾ ਤੇ ਇਹਦਾ ਉੱਦਾਂ ਵੀ ਹਲਕਾ ਹੋ ਜਾਣਾ। ਲਓ ਜੀ, ਹੁਣ ਸਾਡਾ ਆਟਾ ਕਿੰਨਾ ਹਲਕਾ ਹੋ ਗਿਆ। ਇਹਨੂੰ ਹੁਣ ਅਸੀਂ ਚੈੱਕ ਕਰਾਂਗੇ ਪਾਣੀ ਦੇ ਵਿੱਚ ਪਾ ਕੇ। ਵੇਖੋ, ਆਪਾਂ ਆਹ ਡੋਂਗੇ ਵਿੱਚ ਪਾਣੀ ਲੈ ਲਿਆ, ਇਹਦੇ ਵਿੱਚ ਪਾਵਾਂਗੇ ਤੇ ਇਹ ਤਰ ਗਿਆ ਉੱਤੇ। ਦੇਖੋ, ਐ ਪੂਰੀ ਤਰ੍ਹਾਂ ਤੈਰਨ ਲੱਗ ਗਿਆ। ਇਹਦਾ ਮਤਲਬ ਸਾਡਾ ਇਹ ਬੈਟਰ ਪੂਰਾ ਹੁਣ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਸਾਡੀ ਜਿਹੜੀ ਇਹ ਦਾਲ ਆ, ਕਿਲੋ ਦੇ ਲਗਭਗ ਸਾਡੀ ਦਾਲ ਸੀਗੀ ਤੇ ਜਿਹੜਾ ਪੇਠਾ ਵਾ ਉਹ ਵੀ ਦੋ ਕਿਲੋ ਸੀ। ਕੱਟ ਕਟਾ ਕੇ, ਉਹਦੀ ਵੇਸਟ ਕੱਢ ਕੇ ਤੇ ਕਿਲੋ ਹੋ ਗਿਆ ਸੀ ਸਾਡਾ। ਤੇ ਉਹਦੇ ਵਿੱਚ ਹੁਣ ਅਸੀਂ ਆ ਚਾਰ ਪੰਜ ਚਮਚ ਜਿਹੜੀ ਆ ਕਾਲੀ ਮਿਰਚ ਦਰੜ ਕੀਤੀ ਹੋਈ ਉਹ ਪਾਵਾਂਗੇ। ਤੇ ਇਸੇ ਤਰ੍ਹਾਂ ਹੀ ਫਿਰ ਚਾਰ ਪੰਜ ਚਮਚ ਹੀ ਮੋਟਾ ਮੋਟਾ ਦਰੜ ਕੀਤਾ ਹੋਇਆ ਸਾਬਤ ਜੀਰਾ, ਇਹ ਚਾਰ ਚਮਚ, ਸੌਰੀ ਉਹ ਧਨੀਆ ਸੀ, ਇਹ ਜੀਰਾ। ਤੇ ਇਹ ਹਲਦੀ ਜਿਹੜੀ ਆ ਇਹ ਅਸੀਂ ਸਿਰਫ ਦੋ ਚਮਚ ਹੀ ਲਵਾਂਗੇ, ਕਿਉਂਕਿ ਇਹਦੇ ਵਾਸਤੇ ਕੋਈ ਪਾਉਂਦੇ ਕਈ ਨਹੀਂ ਪਾਉਂਦੇ, ਆਪਾਂ ਥੋੜ੍ਹਾ ਕਲਰ ਹੀ ਦੇਣਾ। ਜਿਹੜਾ ਨਮਕ ਆ ਇਹ ਵੀ ਡੇਢ ਕੁ ਚਮਚ ਹੀ ਲਿਆ ਵਾ, ਜ਼ਿਆਦਾ ਨਹੀਂ ਗਾ ਲਿਆ, ਕਿਉਂਕਿ ਫਿਰ ਸਬਜ਼ੀ ਦੇ ਵਿੱਚ ਜਦੋਂ ਪਾਇਆ ਜਾਂਦਾ ਫਿਰ ਹੀ ਉਹ ਭੁਲੇਖਾ ਲੱਗ ਜਾਂਦਾ। ਤੇ ਥੋੜ੍ਹੀ ਜਿਹੀ ਹਰੀ ਮਿਰਚ ਤੇ ਇਹ ਜਿਹੜੀ ਮੋਟੀ ਇਲਾਚੀ, ਛੋਟੀ ਇਲਾਚੀ, ਇੱਕ ਮਗ ਸੀ, ਇੱਕ ਉਹ ਸਟਾਰ ਸੀ, ਇਹ ਸਾਰੇ ਮਸਾਲੇ। ਇੱਕ ਚਮਚ ਸੁੰਢ, ਇੱਕ ਚਮਚ ਹਿੰਗ, ਤੇ ਇਹ ਜਿਹੜੀਆਂ ਦਸ ਬਾਰਾਂ ਮਿਰਚਾਂ ਸੀਗੀਆਂ ਲਾਲ, ਆਪਾਂ ਇਹ ਵੀ ਜਿਵੇਂ ਚਿੱਲੀ ਫਲੈਕਸ ਹੁੰਦੇ ਆ ਉਸ ਤਰ੍ਹਾਂ ਬਣਾ ਲਈਆਂ ਮੋਟੀਆਂ। ਇਸ ਇਹ ਜਾਊਗੀ ਇਹਦੇ ਵਿੱਚ ਕਸੂਰੀ ਮੇਥੀ। ਇਹਨੂੰ ਅਸੀਂ ਇੱਦਾਂ ਹਥੇਲੀ ਤੇ ਦਰੜ ਕਰਕੇ ਪਾਵਾਂਗੇ। ਤੇ ਇਹ ਆ ਗਈ ਦੇਗੀ ਮਿਰਚ, ਲਓ ਜੀ, ਹੁਣ ਅਸੀਂ ਇਹਨਾਂ ਸਾਰਿਆਂ ਮਸਾਲਿਆਂ ਨੂੰ ਰਲਾ ਲੈਣਾ। ਵੇਖੋ, ਇਹਦੇ ਵਿੱਚ ਕਿੰਨੇ ਸਾਰੇ ਮਸਾਲੇ ਪਏ ਆ, ਤਾਂ ਹੀ ਇਹਨੂੰ ਆਂਦੇ ਆ ਮਸਾਲੇ ਵਾਲੀ ਅੰਮ੍ਰਿਤਸਰ ਦੀ ਵੜੀ। ਵੇਖੋ, ਸਾਡਾ ਆਟਾ ਵੀ ਜਿਹੜਾ ਬਣਾਇਆ ਸੀ ਆਪਾਂ ਬੈਟਰ ਇਹਦਾ ਦਾਲ ਦਾ, ਬਹੁਤ ਹੀ ਸੋਹਣਾ ਬਣ ਗਿਆ। ਸਾਰੇ ਮਸਾਲੇ ਹੀ ਹੁਣ ਇਹਦੇ ਵਿੱਚ ਮਿਕਸ ਕਰ ਲੈਣੇ ਆ। ਹੁਣ ਅਸੀਂ ਇੱਕ ਵੱਡੀ ਸਾਰੀ ਟਰੇ ਦੇ ਵਿੱਚ ਮੋਮਜਾਮਾ ਵਿਛਾ ਕੇ ਤੇ ਵੜੀਆਂ ਨੂੰ ਇਸ ਤਰ੍ਹਾਂ ਰੱਖ ਦਿੱਤਾ। ਹੁਣ ਇਹਨੂੰ ਅਸੀਂ ਤਿੰਨ ਚਾਰ ਦਿਨ ਵਾਸਤੇ ਸੁਕਾਵਾਂਗੇ। ਭਾਵੇਂ ਧੁੱਪ ਵਿੱਚ ਸੁਕਾ ਲਈਏ, ਭਾਵੇਂ ਪੱਖੇ ਥੱਲੇ ਸੁਕਾ ਲਈਏ, ਅੱਜ ਤੱਕ ਸਾਰੇ ਤਰੀਕੇ ਨਾਲ ਸੁੱਕ ਜਾਂਦੀਆਂ। ਤਿੰਨ ਚਾਰ ਦਿਨ ਬਾਅਦ ਇਹ ਬਹੁਤ ਵਧੀਆ ਸਾਡੀਆਂ ਜਿਹੜੀਆਂ ਮਸਾਲੇਦਾਰ ਵੜੀਆਂ ਬਣ ਕੇ ਤਿਆਰ ਹੋ ਜਾਣੀਆਂ। ਲਓ ਜੀ ਫਰੈਂਡਸ, ਸਾਡੀਆਂ ਵੜੀਆਂ ਸੁੱਕ ਕੇ ਬਿਲਕੁਲ ਤਿਆਰ ਹੋ ਗਈਆਂ। ਬਹੁਤ ਸੋਹਣਾ ਇਹਨਾਂ ਦਾ ਕਲਰ ਆਇਆ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਬਣੀਆਂ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਪੇਠਾ ਤੇ ਮਾਂਹ ਦੀ ਦਾਲ ਦੀਆਂ ਕਰਾਰੀਆਂ ਵੜੀਆਂ ਬਣਾਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ ਤੇ ਦੱਸਿਓ ਕਿ ਤੁਹਾਨੂੰ ਇਹ ਵੜੀਆਂ ਬਣਾਉਣ ਦਾ ਤਰੀਕਾ ਕਿਵੇਂ ਲੱਗਾ। ਆਪ ਸਭ ਦਾ thank you.